ਮਹਿਤਾਬ ਜੀ, ਭਾਰਤ ਤੇ ਵੱਡੇ ਇਲਜ਼ਾਮ ਲੱਗਦੇ ਰਹੇ ਨੇ ਕਿ ਜੋ ਵੀ ਚੀਜ਼ ਬਾਹਰੋਂ ਆਉਂਦੀ ਹੈ, ਉਸ ਤੇ import duty ਬਹੁਤ ਜ਼ਿਆਦਾ ਲੱਗਦੀ ਹੈ।
ਯੂਰਪੀਅਨ ਯੂਨੀਅਨ ਦਾ ਤੇ ਭਾਰਤ ਦਾ, ਇਹਦੇ ਵਿੱਚ FTA ਜਿਹਨੂੰ ਕਹਿੰਦੇ ਆ ਫ੍ਰੀ ਟ੍ਰੇਡ ਐਗਰੀਮੈਂਟ।
ਹੂੰ
ਥੋੜ੍ਹੇ ਦਿਨ ਪਹਿਲਾਂ ਆਪਾਂ ਅਮਰੀਕਾ ਨਾਲ ਵੀ ਗੱਲਬਾਤ ਕਰ ਰਹੇ ਸੀ, ਸਿਰਫ ਇਹੀ FTA ਕਰਨਾ ਸੀ ਉਹਦੇ ਨਾਲ। ਟਰੰਪ ਹੋਰਾਂ ਨੇ ਦਾਅਵਾ ਕਰਤਾ ਸੀਗਾ ਜੀ ਨਹੀਂ ਜੀ ਸਾਡਾ ਗੱਲਬਾਤ ਹੋਣੀ ਹੈ। ਉਹ ਜਿਹੜੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਾਇਦ ਕੁਝ ਨਾਰਾਜ਼ ਨੇ। ਉਹਨਾਂ ਨੇ ਕਈ ਵਾਰੀ ਇਹ ਵੀ ਕਿਹਾ ਜੀ ਅਸੀਂ ਤਾਂ ਜੀ ਭਾਰਤ ਪਾਕਿਸਤਾਨ ਦੀ ਜੰਗ ਰੁਕਵਾਈ ਹੈ। ਕੈਨੇਡਾ ਉਹਦਾ ਗੁਆਂਢ ਹੈ, ਉਹਦੀ ਕੰਧ ਸਾਂਝੀ ਹੈ ਤੇ ਉਹ ਨਾਰਾਜ਼ ਹੈ ਤੇ ਹੋਰ ਕੌਣ ਨਹੀਂ ਹੋਊ।
ਹੂੰ ਮਹਿਤਾਬ ਜੀ, ਭਾਰਤ ਤੇ ਵੱਡੇ ਇਲਜ਼ਾਮ ਲੱਗਦੇ ਰਹੇ ਨੇ ਕਿ ਜੋ ਵੀ ਚੀਜ਼ ਬਾਹਰੋਂ ਆਉਂਦੀ ਹੈ, ਉਸ ਤੇ import duty ਬਹੁਤ ਜ਼ਿਆਦਾ ਲੱਗਦੀ ਹੈ। ਇਸੇ ਦੇ ਚੱਲਦੇ ਇੱਕ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜੇ ਉਹ ਭਾਰਤੀਆਂ ਲਈ ਖਾਸ ਕਰਕੇ ਜ਼ਿਆਦਾ ਖੁਸ਼ੀ ਵਾਲੀ ਹੋਵੇ ਖਬਰ, ਕਿ ਜੋ ਬਾਹਰੋਂ ਆਉਂਦੀਆਂ ਨੇ, ਖਾਸ ਕਰਕੇ ਯੂਰਪ ਤੋਂ ਕਾਰਾਂ ਤੇ, ਉਹਨਾਂ ਤੇ import duty ਘਟਾਈ ਜਾ ਰਹੀ ਹੈ। ਉਸ ਨੂੰ 110 ਤੋਂ ਘਟਾ ਕੇ 40% ਕੀਤਾ ਜਾ ਰਿਹਾ ਹੈ, ਜਿਸ ਨਾਲ ਭਾਰਤ ਵਿੱਚ ਕਾਰਾਂ ਸਸਤੀਆਂ ਹੋ ਸਕਦੀਆਂ ਨੇ ਬਹੁਤ ਜ਼ਿਆਦਾ।
ਜੀ ਜੀ ਬਿਲਕੁਲ। ਤੁਸੀਂ ਦੇਖੋ ਅੱਜ ਸੋਮਵਾਰ ਨੂੰ 26 ਜਨਵਰੀ ਦੇ ਗਣਤੰਤਰ ਦਿਵਸ ਮਨਾਈ ਜਾ ਰਹੀ ਹੈ ਤੇ ਇੱਥੇ ਜਿਹੜੇ ਸਾਡੇ ਮੇਨ ਸਮਾਰੋਹ ਜਿਹੜਾ ਦਿੱਲੀ 'ਚ ਹੋਇਆ ਸਾਡਾ ਰਾਸ਼ਟਰੀ ਸਮਾਰੋਹ, ਉਹਦੇ ਵਿੱਚ ਯੂਰਪੀਅਨ ਯੂਨੀਅਨ ਦੇ ਜਿਹੜੇ ਲੀਡਰ ਨੇ, ਉਹਨਾਂ ਦੇ ਅਹੁਦੇਦਾਰ ਨੇ, ਉਹ ਆਏ ਹੋਏ ਨੇ ਜੀ ਤੇ ਉਹ ਭਾਗ ਲੈ ਰਹੇ ਨੇ ਤੇ ਉਹਨਾਂ ਦਾ ਜਿਹੜਾ ਸਿਖਰ ਸੰਮੇਲਨ ਹੈ ਭਲਕੇ ਮੰਗਲਵਾਰ ਨੂੰ 27 ਜਨਵਰੀ ਨੂੰ ਹੋਣਾ ਜੀ, ਯੂਰਪੀਅਨ ਯੂਨੀਅਨ ਦਾ ਤੇ ਭਾਰਤ ਦਾ।
ਹੂੰ ਹੂੰ ਜੀ। ਹੂੰ ਹੂੰ
ਇਹਦੇ ਵਿੱਚ FTA ਜਿਹਨੂੰ ਕਹਿੰਦੇ ਆ ਫ੍ਰੀ ਟ੍ਰੇਡ ਐਗਰੀਮੈਂਟ, ਇਹਦੇ ਇਸ ਹੋਣ ਦੀ ਪੂਰੀ ਸੰਭਾਵਨਾ ਹੈਗੀ ਹੈ ਜੀ।
ਹੂੰ
ਤੇ ਜਿਹੜੇ ਸੂਤਰ ਦੱਸ ਰਹੇ ਨੇ, ਜਿਹੜੇ ਸਰਕਾਰੀ ਸੂਤਰ ਜਿਹੜੇ ਹੈਗੇ ਆ, ਉਹਨਾਂ ਦਾ ਇਹੀ ਕਹਿਣਾ ਹੈਗਾ ਵੀ ਇਹ ਸਮਝੌਤਾ ਜਿਹੜਾ ਹੈਗਾ ਹੋ ਸਕਦਾ। ਔਰ ਤੁਸੀਂ ਇਹਨੂੰ ਮਿਲਾ ਕੇ ਦੇਖੋ, ਥੋੜ੍ਹੇ ਦਿਨ ਪਹਿਲਾਂ ਆਪਾਂ ਅਮਰੀਕਾ ਨਾਲ ਵੀ ਗੱਲਬਾਤ ਕਰ ਰਹੇ ਸੀ, ਸਿਰਫ ਇਹੀ FTA ਕਰਨਾ ਸੀ ਉਹਦੇ ਨਾਲ, ਲੇਕਿਨ ਉਹ ਗੱਲਬਾਤ ਟੁੱਟ ਗਈ ਸੀ ਆਪਣੀ, ਉਹ ਗੱਲਬਾਤ ਵਿੱਚ ਹੀ ਰਹਿ ਗਈ ਸੀਗੀ।
ਜੀ, ਇਹੀ ਰੌਲਾ ਜੀ। ਹੂੰ
ਔਰ ਲੇਕਿਨ ਉਹ ਟਰੰਪ ਹੋਰਾਂ ਨੇ ਦਾਅਵਾ ਕਰਤਾ ਸੀਗਾ ਜੀ ਨਹੀਂ ਜੀ ਸਾਡਾ ਗੱਲਬਾਤ ਹੋਣੀ ਹੈ। ਉਹ ਆਪਣੀ ਇੱਕ ਝੇਂਪ ਹੀ ਮਿਟਾ ਰਿਹਾ ਬੰਦਾ ਆਪਣਾ ਹੋਣਾ ਜਿਹੜਾ ਟਰੰਪ ਹੈ ਉਹ, ਕਿਉਂਕਿ ਪਹਿਲਾਂ ਉਹਦਾ ਹੋਣਾ ਸੀਗਾ ਲੇਕਿਨ ਉਹ ਵਿੱਚ ਹੀ ਗੱਲ ਰਹਿ ਗਈ, ਕਿਉਂਕਿ ਉਹ ਥੋੜ੍ਹਾ ਜਿਹਾ ਨਾ ਬੋਲਣ ਲੱਗੇ ਕਈ ਵਾਰੀ ਟਰੰਪ ਹੋਰੀ ਸੋਚਦੇ ਨਹੀਂ ਹੈਗੇ ਥੋੜ੍ਹਾ ਜਿਹਾ।
ਹੂੰ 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 ਥੋੜਾ ਅੜੀਅਲ ਰੁਪਈਆ
ਉੱਥੋਂ ਜਿਹੜੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਾਇਦ ਕੁਛ ਨਾਰਾਜ਼ ਨੇ, ਕਿਉਂਕਿ ਉਹਨਾਂ ਨੇ ਕਈ ਵਾਰੀ ਇਹ ਵੀ ਕਿਹਾ ਜੀ ਅਸੀਂ ਤਾਂ ਜੀ ਭਾਰਤ ਪਾਕਿਸਤਾਨ ਦੀ ਜੰਗ ਰੁਕਵਾਈ ਹੈ।
ਜੀ। ਹੁਣ ਤਾਂ ਯੂਰਪ ਵੀ ਨਾਰਾਜ਼ ਚੱਲ ਰਿਹਾ ਟਰੰਪ ਤੋਂ
ਯੂਰਪ ਵੀ ਨਾਰਾਜ਼ ਚੱਲ ਰਿਹਾ, ਸਾਰੇ ਦੇਸ਼ ਹੀ ਨਾਰਾਜ਼ ਚੱਲ ਰਹੇ ਆ ਜੀ।
ਜੀ।
ਵੈਨੇਜ਼ੁਏਲਾ ਤੋਂ ਲੈ ਲਓ, ਗ੍ਰੀਨਲੈਂਡ ਲੈ ਲਓ, ਕੈਨੇਡਾ ਉਹਦਾ ਗੁਆਂਢ ਹੈ, ਉਹਦੀ ਕੰਧ ਸਾਂਝੀ ਹੈ ਤੇ ਉਹ ਨਾਰਾਜ਼ ਹੈ ਤੇ ਹੋਰ ਕੌਣ ਨਹੀਂ ਹੋਊਗਾ।
ਹੂੰ
ਤੁਸੀਂ ਦੇਖੋ ਵੀ ਜਿਹੜੇ ਮਾਰਕ ਕਾਰਨੀ ਦਾਵੋਸ ਦੇ ਵਿੱਚ, ਸਵਿਟਜ਼ਰਲੈਂਡ ਦੇ ਵਿੱਚ ਜਿਹੜੀ ਵਿਸ਼ਵ ਆਰਥਿਕ ਫੋਰਮ ਦੀ ਜਿਹੜੀ ਮੀਟਿੰਗ ਸੀਗੀ, ਉਹ ਸਿਖਰ ਸੰਮੇਲਨ ਸੀ, ਉੱਥੇ ਵੀ ਉਹਦੇ 'ਚ ਉਹ ਕਿੰਨਾ ਖਿਲਾਫ ਬੋਲ ਕੇ ਆਏ ਨੇ।
ਬਿਲਕੁਲ ਜੀ। ਹੂੰ ਬਿਲਕੁਲ ਜੀ।
ਉਹਨਾਂ ਨੇ ਨਾਂ ਨਹੀਂ ਲਿਆ, ਲੇਕਿਨ ਹੁਣ ਕਹਿੰਦੇ ਵੀ ਅਸੀਂ ਹੁਣ ਕਿਸੇ 'ਤੇ ਡਿਪੈਂਡ ਨਹੀਂ ਰਹਿਣਾ ਹੈਗਾ।
ਹੂੰ ਹੂੰ
ਹੁਣ ਚਾਈਨਾ ਵੀ ਜਾ ਕੇ ਆਏ ਨੇ, ਚਾਈਨਾ ਉਹਦਾ ਅਮਰੀਕਾ ਦਾ ਮੁੱਖ ਵਿਰੋਧੀ ਹੈ ਇਸ ਟਾਈਮ, ਅਤੇ ਉੱਥੇ ਵੀ ਜਾ ਕੇ ਆਏ ਨੇ।
ਜੀ। ਹੂੰ
ਅਤੇ ਆਪਣਾ ਹੁਣ ਕੈਨੇਡਾ ਇੱਕ ਸੁਤੰਤਰ ਦੇਸ਼ ਹੈਗਾ ਅਤੇ ਤੁਸੀਂ ਕਿਸੇ ਨੂੰ ਕਿੱਦਾਂ ਕਹਿ ਸਕਦੇ ਹੋ ਵੀ ਸਾਡਾ ਸੂਬਾ ਬਣ ਜਾਵਾ?
ਹੂੰ
ਮਤਲਬ ਉਹ ਇੱਕ ਸ਼ੁਰੂ ਤੋਂ ਹੀ ਪਤਾ ਨਹੀਂ ਕਿੱਦਾਂ ਦੀ ਐਤਕੀ ਜਿਹੜੇ ਹੈਗੇ ਆਪਣੀ ਦੂਜੀ ਜਿਹੜੀ ਟਰਮ ਹੈਗੀ ਆ ਦੂਜਾ ਜਿਹੜਾ ਕਾਰਜਕਾਲ ਹੈ ਟਰੰਪ ਹੋਰੀ, ਉਹ ਕਿਉਂ ਇਦਾਂ ਦਾ ਕਰਨਾ ਚਾਹੁੰਦੇ ਨੇ? ਪੂਰੀ ਦੁਨੀਆ ਦੇ ਵਿੱਚ ਅਸਥਿਰਤਾ ਫੈਲਾ ਦਿੱਤੀ ਹੈ ਜੀ ਇਹਨਾਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।